ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸੰਗਤ ਦਾ, ਜਿਨ੍ਹਾਂ ਨੂੰ ਇੱਕ ਨਿਮਾਣੇ ਜਿਹੇ ਸੇਵਾਦਾਰ ਨੇ ਛੋਟਾ ਜਿਹਾ ਸੁਨੇਹਾ ਲਾਇਆ, ਜਿਹੜਾ ਠਾਠਾ ਮਾਰਦਾ ਇਕੱਠ ਮੈਂ ਪ੍ਰਬੰਧ ਕਰਨ ਦੇ ਵਿੱਚ ਨਾਕਾਮ ਹੋਇਆ ਵਾਂ। ਮੈਂ ਆਪਣੇ ਮਨੋਂ ਛੇ ਸੌ ਤੋਂ ਸਾਢੇ ਛੇ ਸੌ ਕੁਰਸੀ ਡਾਹੀ ਸੀ, ਪਰ ਜਿਹੜੀ ਕੁਰਸੀ ਏ ਮੈਨੂੰ ਲੱਗਦਾ ਸੱਤ ਤੋਂ ਅੱਠ ਸੌ ਡਾਹੁਣੀ ਚਾਹੀਦੀ ਸੀ। ਚਲੋ ਫਿਰ ਵੀ ਸੰਗਤ ਨੇ ਬੜਾ ਸਾਥ ਦਿੱਤਾ। ਗਰਮੀ ਇੰਨੀ ਦੇ ਬਾਵਜੂਦ ਵੀ ਲੋਕਾਂ ਨੇ ਠਾਠਾ ਮਾਰਦਾ ਇਕੱਠ, ਇਕੱਲੇ ਇਕੱਲੇ ਲੀਡਰ ਦੀ ਜਿਹੜੀ ਉਹਨਾਂ ਨੇ ਵਿਚਾਰ ਸੁਣੇ। ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ।
ਸਰ, ਦੇਖੀਏ ਤਾਂ ਹਰ ਪਾਸੇ ਅਕਾਲੀ ਦਲ ਅਕਾਲੀ ਦਲ ਹੁੰਦਾ ਪਾ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਵੇਖੋ, ਜਿਹੜੀਆਂ ਕੁਝ ਸਮਾਂ ਪਹਿਲਾਂ ਲੋਕਾਂ ਨੇ ਵੋਟਾਂ ਪਾਈਆਂ ਸੀ ਇੱਕ ਆਮ ਆਦਮੀ ਪਾਰਟੀ ਨੂੰ, ਉਹ ਇੱਕ ਬਦਲਾਅ ਦੀਆਂ ਵੋਟਾਂ ਸੀ। ਹਰ ਬੰਦਾ ਸੋਚਦਾ ਸੀ ਵੀ ਅਕਾਲੀ ਦਲ ਵੇਖ ਲਿਆ, ਝਾੜੂ ਵੇਖ ਲਿਆ, ਕਾਂਗਰਸ ਵੇਖ ਲਈ ਤੇ ਚਲੋ ਐਤਕੀ ਬਦਲਾਅ ਨੂੰ ਵੋਟਾਂ ਪਾਈਏ। ਹੁਣ ਲੋਕ ਫੇਰ ਉਸੇ ਲੀਹਾਂ ਤੇ ਆ ਗਏ ਨੇ, ਨਹੀਂ, ਜੋ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾ ਉਹੀ ਲੋਕਾਂ ਦਾ ਭਲਾ ਕਰ ਸਕਦੀ ਏ। ਜੇ ਤੁਸੀਂ ਸ਼ਗਨ ਸਕੀਮ ਵੇਖ ਲਓ, ਉਹ ਵੀ ਲੋਕਾਂ ਦੀ ਬੰਦ। ਜੇ ਕਣਕ ਵਾ, ਉਹ ਲੋਕਾਂ ਦੀ ਦਸ ਦਸ ਕਿੱਲੋ ਰਹਿ ਗਈ ਏ। ਜੇ ਆਪਾਂ ਫੋਰ ਲੇਨ ਜਾਂ ਸਿਕਸ ਲੇਨ ਰੋਡ ਵੇਖੀਏ, ਉਹ ਵੀ ਅਕਾਲੀ ਦਲ ਦੇ ਵਿੱਚ ਅਨੇਕਾਂ ਜਿਹੜੀਆਂ ਗਰੀਬਾਂ ਨੂੰ ਸਹੂਲਤਾਂ ਮਿਲੀਆਂ ਨੇ, ਉਹ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦੀ ਪਾਲਿਸੀ, ਉਹਨਾਂ ਦੀ ਨੀਤੀ ਦੇ ਨਾਲ ਹੀ ਸਾਰਾ ਜਿਹੜਾ ਵਾ ਉਹ ਕੰਮ ਚੱਲਿਆ।
ਚੀਮਾ ਸਾਹਿਬ, ਬੜੀ ਬੜੇ ਇਲੈਕਸ਼ਨਾਂ ਦੇ ਵਿੱਚ ਤੁਸੀਂ ਬੜੀ ਮਿਹਨਤ ਕੀਤੀ, ਸਟਰਗਲ ਕੀਤਾ, ਫਿਰ ਕਿੰਨਾ ਕੁ ਵੱਡਾ ਹੁੰਗਾਰਾ ਮਿਲੇਗਾ ਅਕਾਲੀ ਦਲ ਨੂੰ ਤੁਹਾਡੇ ਵੱਲੋਂ? ਬੜੀ ਮਿਹਨਤ ਕੀਤੀ ਪਹਿਲਾਂ ਵੀ ਤੁਸੀਂ।
ਵੇਖੋ, ਗੱਲ ਇਹ ਆ ਵੀਰ ਜੀ, ਹੰਗਾਰੇ ਦੀ ਗੱਲ ਕਰੀਏ, ਜਿਹੜੇ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਕਿਸੇ ਕਾਰਨ ਲਾਂਭੇ ਹੋ ਗਏ ਸੀ, ਉਹ ਵੀ ਲੋਕ ਇਹੋ ਜਿਹੇ ਠਾਠਾ ਮਾਰਦਾ ਇਕੱਠ ਜਿਹੜਾ ਵਹੀਰਾਂ ਕੱਤ ਕੇ ਉਹ ਆ ਰਿਹਾ ਵਾ। ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਗੁਰਦਾਸਪੁਰ ਜ਼ਿਲ੍ਹੇ ਤੋਂ ਚੰਗੇ ਪਰਿਵਾਰ ਜਿਹੜੇ ਨੇ, ਲੀਡਰ ਸਾਹਿਬਾਨ ਵੱਖ-ਵੱਖ ਪਾਰਟੀਆਂ ਦੇ, ਉਹ ਸ਼ਾਮਲ ਹੋਣ ਜਾ ਰਹੇ ਨੇ। ਤੁਸੀਂ ਵੇਖਿਓ, ਇਹੋ ਜਿਹਾ ਭੁਚਾਲ ਆਏਗਾ ਵੀ ਵਿਰੋਧੀਆਂ ਨੂੰ ਹਵਾ ਦੇ ਬੁੱਲੇ ਵਾਂਗੂ ਉਡਾ ਕੇ ਲੈ ਜਾਣਗੇ।
ਜੀ ਮੈਂ ਸਭ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਕਹਾਂਗੇ, ਇੱਕ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਪੂਰੇ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਤਕੜੇ ਹੋ ਕੇ ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਲਾਓ ਤੇ ਜਿਹੜੀ ਇਹ ਵਿਧਾਨ ਸਭਾ ਦੇ ਵਿੱਚ ਪੰਜਾਬੀਆਂ ਦੀ ਗੂੰਜ ਉਹ ਗੂੰਜ ਸਕੇ।
ਇੰਨਾ ਲੰਬਾ ਸਮਾਂ ਭਾਸ਼ਣ ਚੱਲੇ ਆ, ਪਰ ਗਰਮੀ ਲੱਗੀ ਨਹੀਂ। ਇਹ ਜਿਹੜੀ ਲੋਕਾਂ ਦੀ ਕਮਿਟਮੈਂਟ ਹੈ ਐਤਕੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਇਹ ਇਸ ਇਲੈਕਸ਼ਨ ਦੇ ਵਿੱਚ ਆਪਣਾ ਰੰਗ ਜਿਹੜਾ ਬਹੁਤ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਦੂਜੀ ਗੱਲ ਹੈ ਕਿ ਮੈਨੂੰ ਇਸ ਗੱਲ ਦਾ ਬੜਾ ਵੱਡਾ ਅਫਸੋਸ ਹੈ ਕਿ ਚੰਡੀਗੜ੍ਹ ਤੋਂ ਜਿਹੜੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਸਾਂਝੇ ਉਮੀਦਵਾਰ, ਲੀਡਰ ਤਾਂ ਕਾਂਗਰਸ ਦੇ ਆ, ਕੇਂਦਰ ਦੇ ਸਾਬਕਾ ਮੰਤਰੀ ਵੀ ਰਹੇ ਆ, ਸਾਬਕਾ ਮੈਂਬਰ ਪਾਰਲੀਮੈਂਟ ਵੀ ਆ, ਪਰ ਚੰਡੀਗੜ੍ਹ ਦੇ ਵਿੱਚ ਹੁਣ ਕਾਂਗਰਸ ਦਾ ਤੇ ਆਪ ਦਾ ਸਮਝੌਤਾ। ਉਹਨਾਂ ਨੇ ਜਿਹੜਾ ਆਪਣੀ ਰਾਜਨੀਤਿਕ ਲਾਲਸਾ ਪੂਰੀ ਕਰਨ ਵਾਸਤੇ ਬਹੁਤ ਵੱਡਾ ਜਿਹੜਾ ਵਿਸ਼ਵਾਸਘਾਤੀ ਬਿਆਨ ਦਿੱਤਾ ਹੈ ਕਿ ਚੰਡੀਗੜ੍ਹ ਨੂੰ ਵੱਖਰੇ ਸਿਟੀ ਦਾ ਦਰਜਾ ਦਵਾਇਆ ਜਾਏਗਾ, ਇਹ ਮੈਂ ਸਮਝਦਾ ਕਿ ਸਾਰੇ ਪੰਜਾਬੀਆਂ ਦੇ ਹਿਰਦਿਆਂ ਦੇ ਉੱਤੇ ਉਹਨੇ ਬਹੁਤ ਸੱਟ ਮਾਰੀ, ਕਿਉਂਕਿ ਕਾਂਗਰਸ ਹੀ ਇਸ ਬੇਇਨਸਾਫੀ ਦੀ ਜਨਮਦਾਤਾ, ਚੰਡੀਗੜ੍ਹ ਪੰਜਾਬ ਤੋਂ ਜਿਹੜਾ ਬਾਹਰ ਰੱਖਣ ਵਾਲੀ ਇੰਦਰਾ ਗਾਂਧੀ ਸੀ। ਕਾਂਗਰਸ ਦੇ ਲੀਡਰਾਂ ਨੇ ਹਮੇਸ਼ਾ ਜਿਹੜਾ ਸਾਡਾ ਰਾਜਧਾਨੀ ਦਾ ਕੇਸ ਹੈ ਉਹਨੂੰ ਕਮਜ਼ੋਰ ਕੀਤਾ। ਅੱਜ ਫੇਰ ਪਹਿਲਾਂ ਦੋ ਵਾਰੀ ਪੰਜਾਬ ਦੇ ਵਿੱਚੋਂ ਜਿਹੜਾ ਪਾਰਲੀਮੈਂਟ ਦਾ ਮੈਂਬਰ ਬਣ ਚੁੱਕਿਆ, ਉਹ ਜੇ ਚੰਡੀਗੜ੍ਹ ਦੇ ਖਿਲਾਫ, ਪੰਜਾਬ ਦਾ ਜੋ ਅਨਿੱਖੜਵਾਂ ਅੰਗ ਹੈ ਉਹਦੇ ਖਿਲਾਫ ਬੋਲਦਾ, ਇਹ ਮੈਂ ਸਮਝਦਾ ਕਾਂਗਰਸ ਦੀ ਅੱਜ ਦੇ ਸਮੇਂ ਦੇ ਵਿੱਚ ਵੀ ਗਦਾਰੀ ਜਿਹੜੀ ਹੈ ਪੰਜਾਬ ਦੇ ਨਾਲ ਉਹ ਸਾਹਮਣੇ ਆਉਂਦੀ। ਇੱਕ ਤਾਂ ਮੈਂ ਰਾਜਾ ਵੜਿੰਗ ਨੂੰ ਵੀ ਔਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਪੁੱਛਦਾ ਵੀ ਇਹ ਤੁਹਾਡਾ ਇੱਥੇ ਐਮਪੀ ਸੀ, ਪਹਿਲਾਂ ਅਨੰਦਪੁਰ ਸਾਹਿਬ ਸੀ, ਉਸ ਤੋਂ ਪਹਿਲਾਂ ਲੁਧਿਆਣੇ ਸੀ, ਕੇਂਦਰ ਦਾ ਵੀ ਵਜ਼ੀਰ ਸੀ। ਪਹਿਲਾਂ ਤੁਸੀਂ ਦੱਸੋ ਕਿ ਤੁਸੀਂ ਇਸ ਬਿਆਨ ਦੇ ਨਾਲ ਸਹਿਮਤ ਹੋ ਕਿ ਨਹੀਂ ਸਹਿਮਤ? ਜੇ ਨਹੀਂ ਸਹਿਮਤ ਤਾਂ ਤੁਸੀਂ ਉਹਦੇ ਖਿਲਾਫ ਕੀ ਐਕਸ਼ਨ ਲੈ? ਦੂਜੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਨੂੰ ਵੀ ਮੈਂ ਪੁੱਛਦਾ ਵੀ ਤੁਹਾਡੀ ਵੀ ਇਹਨਾਂ ਦੇ ਨਾਲ ਸਾਂਝ ਆ, ਤੁਸੀਂ ਵੀ ਦੱਸੋ ਕਿ ਜਿਹੜਾ ਮਨੀਸ਼ ਤਿਵਾੜੀ ਨੇ ਬਿਆਨ ਦਿੱਤਾ ਕਿ ਤੁਸੀਂ ਉਹਦੇ ਨਾਲ ਸਹਿਮਤ ਹੋ ਕਿ ਨਹੀਂ ਸਹਿਮਤ? ਨਹੀਂ ਤਾਂ ਅਸੀਂ ਮੰਨਾਂਗੇ ਕਿ ਤੁਸੀਂ ਅੱਗੇ ਹੀ ਜਿਹੜੀ ਹੈ ਕੇਜਰੀਵਾਲ ਦੇ ਦਬਾਅ ਹੇਠ ਹਰਿਆਣੇ ਦੇ ਹੱਕ ਦੀ ਗੱਲ ਕਰ ਰਹੇ ਹੋ, ਰਾਜਸਥਾਨ ਨੂੰ ਪਾਣੀ ਦੇਣ ਦੀ ਗੱਲ ਕਰਦੇ ਹੋ, ਤੇ ਇਹ ਵੀ ਤੁਹਾਡੀ ਇੱਕ ਹੋਰ ਗਦਾਰੀ ਮੰਨੀ ਜਾਏਗੀ ਪੰਜਾਬ ਦੇ ਨਾਲ, ਅਗਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕਨਵੀਨਰ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ ਆਪਣੀ ਸਥਿਤੀ ਸਪਸ਼ਟ ਨਹੀਂ ਕਰਦੇ। ਅਸੀਂ ਇਹਨੂੰ ਕੰਡੈਮ ਕਰਦੇ ਹਾਂ ਔਰ ਮੈਂ ਜਿਹੜੇ ਹੈਗੇ ਸਾਡੇ।